ਤੇ ਅਸੀਂ ਘਰ ਜਾ ਕੇ ਦੇਖਿਆ, ਇਹ ਐਕਸਪਾਇਰ ਹੋਈਆਂ ਪਈਆਂ ਨੇ। ਸਾਨੂੰ ਇਸ ਮਾਮਲੇ ਦੀ ਜਾਂਚ ਚਾਹੀਦੀ ਹੈ। ਇਹ 22 ਦੀਆਂ ਨੇ ਜੀ, ਚੱਲ ਰਿਹਾ ਹੁਣ 2024 ਜੀ। ਕੋਈ ਬੱਚੇ ਨੂੰ ਸਾਡੇ ਨੂੰ ਨੁਕਸਾਨ ਪਹੁੰਚ ਜਾਂਦਾ, ਇਹਦਾ ਕੌਣ ਜ਼ਿੰਮੇਵਾਰ ਸੀਗਾ ਜੀ?
ਹਾਂ ਕਿ ਡੇਟ ਟੱਪੀ ਹੋਈ ਹੈ, ਮੈਂ ਮੁੰਡੇ ਨੂੰ ਦਿਖਾਈਆਂ ਤੀਆਂ, ਕਹਿੰਦਾ ਮਾਂ ਇਹਨਾਂ ਕਿ ਡੇਟ ਟੱਪੀ ਹੋਈ ਹੈ।
ਹੂੰ ਹੂੰ
ਮੈਂ ਹੀ ਜਾ ਕੇ ਕਾਂਸ ਤੇ ਧਰਤੀ, ਜਵਾਕ ਬਿਮਾਰ ਹੋ ਜਾਂਦੇ।
ਕੌਣ ਜ਼ਿੰਮੇਵਾਰ ਹੈ ਇਹਦਾ?
ਤਾਂ ਫਿਰ ਹੋਰ ਅਸੀਂ ਤਾਂ ਕਹਿੰਦੇ ਵੀ ਇਹਨਾਂ ਕਾ ਕੌਣ ਜ਼ਿੰਮੇਵਾਰ ਹੈ, ਜਵਾਕ ਬਿਮਾਰ ਹੋ ਜਾਂਦੇ।
ਦੱਸਿਆ ਸਵੇਰੇ ਆਹ ਸ਼ੀਸ਼ੀਆਂ ਕਈ ਪਰਿਵਾਰ ਇੱਥੋਂ ਲੈ ਕੇ ਗਏ ਨੇ। ਉਹਨਾਂ ਨੇ ਦੱਸਿਆ ਵੀ ਇਹਨਾਂ ਦੀ ਡੇਟ 6-6 ਮਹੀਨੇ ਐਕਸਪਾਇਰੀ ਹੈ। ਤਾਂ ਬਾਅਦ 'ਚ ਇਹਨਾਂ ਨੇ ਜੋ ਬਚੀਆਂ ਸ਼ੀਸ਼ੀਆਂ ਦੀਆਂ ਇੱਕ ਦੋ ਪੈਕਟ ਇਹਨਾਂ ਨੇ ਆਹ ਦੇਖੋ ਚੁੱਲ੍ਹੇ 'ਚ ਵਿੱਚ ਵੀ ਇਹਨਾਂ ਨੇ ਮਚਾ ਤੀ।
ਤੁਹਾਨੂੰ ਪਤਾ ਸੀ ਨਾ ਐਕਸਪਾਇਰ ਹੈ?
ਨਾ ਜੀ।
ਤੁਸੀਂ ਦੇਖਿਆ ਵੀ ਨਹੀਂ ਹੈ ਡੇਟ?
ਅਸੀਂ ਪਹਿਲਾਂ ਮੈਂ ਦੇਖ ਕੇ ਤੇਰੇ ਰੱਖੀਆਂ ਨੇ ਜੀ।
ਇਹ ਦੇਖੋ ਜੀ, ਅਸੀਂ ਮਾਮਲੇ ਦੀ ਜਾਂਚ ਕਰਾਂਗੇ ਕਿਵੇਂ ਹੋਇਆ ਇਹ। ਮੈਨੂੰ ਤਾਂ ਤੁਹਾਡੇ ਦੱਸਣ ਤੋਂ ਪਤਾ ਲੱਗਿਆ ਜੀ।
ਹੱਥਾਂ ਦੇ ਵਿੱਚ ਸ਼ੀਸ਼ੀਆਂ ਫੜ ਕੇ ਖੜੇ ਇਹ ਲੋਕ ਸੰਗਰੂਰ ਜ਼ਿਲ੍ਹੇ ਦੇ ਪਿੰਡ ਗੋਬਿੰਦਪੁਰਾ ਜਵਾਹਰਵਾਲਾ ਦੇ ਨੇ। ਇੱਥੇ ਲੋਕਾਂ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਦੇ ਬੱਚਿਆਂ ਨੂੰ ਐਕਸਪਾਇਰ ਦਵਾਈ ਦਿੱਤੀ ਗਈ ਹੈ। ਇਹ ਆਇਰਨ ਅਤੇ ਫੋਲਿਕ ਐਸਿਡ ਦੀ ਦਵਾਈ ਹੈ ਜੋ ਆਂਗਣਵਾੜੀ ਤੋਂ ਦਿੱਤੀ ਗਈ ਹੈ। ਇਲਜ਼ਾਮ ਲਗਾਇਆ ਗਿਆ ਹੈ ਕਿ ਇਹ ਐਕਸਪਾਇਰ ਹੋ ਚੁੱਕੀ ਹੈ, ਪਰ ਫਿਰ ਵੀ ਬੱਚਿਆਂ ਨੂੰ ਦਿੱਤੀ ਗਈ ਹੈ। ਇਸੇ ਲਈ ਸ਼ੀਸ਼ੀਆਂ ਜਿਹੜੀਆਂ ਲਿਆ ਕੇ ਉਹਨਾਂ ਨੇ ਆਂਗਣਵਾੜੀ ਦੇ ਵਿੱਚ ਪ੍ਰਦਰਸ਼ਨ ਕੀਤਾ, ਦਿਖਾਇਆ, ਸਵਾਲ ਪੁੱਛੇ। ਇਲਜ਼ਾਮ ਇਹ ਵੀ ਲਾਏ ਕਿ ਆਂਗਣਵਾੜੀ ਵਾਲਿਆਂ ਕੋਲ ਜੋ ਹੋਰ ਦਵਾਈਆਂ ਸਨ ਜੋ ਐਕਸਪਾਇਰ ਸਨ, ਉਹਨਾਂ ਨੂੰ ਸਾੜ ਦਿੱਤਾ ਗਿਆ ਹੈ। ਇਲਜ਼ਾਮ ਗੰਭੀਰ ਨੇ। ਕੀ ਕਹਿ ਰਹੇ ਨੇ ਪਿੰਡ ਵਾਲੇ, ਸੁਣਦੇ ਹਾਂ।
ਕੀ ਦਿੱਤਾ ਸੀ ਨਾਲ ਇਹਨਾਂ ਨੇ ਤੁਹਾਨੂੰ?
ਕੁਛ ਨਹੀਂ ਦਿੱਤਾ, ਸੀਸੀਆਂ ਸੀਸੀਆਂ ਦਿੰਦੇ ਸੀ।
ਖਾਣਾ ਵੀ ਦਿੱਤਾ ਸੀ?
ਖਾਣਾ 2-4 ਦਿਨ ਮਗਰੋਂ ਦਿੱਤਾ ਹੈ।
ਦੋ ਤਿੰਨ।
ਹਾਂ,
ਤੁਸੀਂ ਕੋਈ ਇੱਥੇ ਰਜਿਸਟਰ ਤੇ ਸਾਈਨ ਸੂਨ ਕਰੇ ਆ ਜਦੋਂ ਲੈ ਕੇ ਗਏ ਹੋ?
ਅੰਗੂਠਾ ਲਵਾਇਆ।
ਅੰਗੂਠਾ ਲਵਾਇਆ।
ਹਾਂ,
ਕਿੰਨੀਆਂ ਸ਼ੀਸ਼ੀਆਂ ਸੀਗੀਆਂ?
ਦੋ ਸੀਸੀਆਂ ਤੀਆਂ ਮੇਰੇ ਕੋਲ। ਨਾ ਸਾਡੇ ਕੋਲ ਇੱਕ ਸੀਸੀ ਨਹੀਂ ਹੈਗੀ, ਸਾਡੇ ਕੋਲ ਇਹੀ ਤੀਆਂ, ਇਹੀ ਮੈਂ ਲਿਆਈਆਂ ਚੱਕ ਕੇ ਹੁਣ।
ਅੱਛਾ।
ਹਾਂ ਕਿ ਡੇਟ ਟੱਪੀ ਹੋਈ ਹੈ, ਮੈਂ ਮੁੰਡੇ ਨੂੰ ਦਿਖਾਈਆਂ ਤੀਆਂ, ਕਹਿੰਦਾ ਮਾਂ ਇਹਨਾਂ ਕਿ ਡੇਟ ਟੱਪੀ ਹੋਈ ਹੈ।
ਹੂੰ ਹੂੰ
ਮੈਂ ਹੀ ਜਾ ਕੇ ਕਾਂਸ ਤੇ ਧਰਤੀਆਂ, ਫਿਰ ਜਵਾਕ ਬਿਮਾਰ ਹੋ ਜਾਂਦੇ।
ਕੌਣ ਜ਼ਿੰਮੇਵਾਰ ਹੈ ਇਹਦਾ?
ਤਾਂ ਫਿਰ ਹੋਰ ਅਸੀਂ ਤਾਂ ਕਹਿੰਦੇ ਵੀ ਇਹਨਾਂ ਕਾ ਕੌਣ ਜ਼ਿੰਮੇਵਾਰ ਹੈ, ਜਵਾਕ ਬਿਮਾਰ ਹੋ ਜਾਂਦੇ।
ਸਾਡੇ ਪਿੰਡ 'ਚ ਹੀ ਰਾਸ਼ਨ ਵੰਡਣ ਆਂਗਣਵਾੜੀ 'ਚ ਰਾਸ਼ਨ ਵੰਡਦੇ ਸੀਗੇ, ਉਹਦੇ ਨਾਲ ਦੋ ਸ਼ੀਸ਼ੀਆਂ ਦੇ ਰਹੇ ਨੇ ਆਹ ਵਾਲੀਆਂ ਬੱਚਿਆਂ ਵਾਸਤੇ। ਨਾ ਤਾਂ ਉਹ ਐਵੇਂ ਦੱਸ ਰਿਹਾ ਗੇ ਵੀ ਕਿਵੇਂ ਦੇਣੀ ਆ ਬੱਚੇ ਨੂੰ, ਕਿੰਨੇ ਚਮਚ ਦੇਣੇ ਆ, ਕੁਛ ਨਹੀਂ ਐਵੇਂ ਦਾ ਦੱਸ ਰਹੇ। ਤੇ ਅਸੀਂ ਘਰ ਜਾ ਕੇ ਦੇਖਿਆ, ਇਹ ਐਕਸਪਾਇਰ ਹੋਈਆਂ ਪਈਆਂ ਨੇ। ਸਾਨੂੰ ਇਸ ਮਾਮਲੇ ਦੀ ਜਾਂਚ ਚਾਹੀਦੀ ਹੈ ਜੀ।
ਕਿੰਨੀਆਂ ਕੁ ਸ਼ੀਸ਼ੀਆਂ ਜਿਹੜੀਆਂ ਪਿੰਡ 'ਚ ਵੰਡੀਆਂ ਹੋਣਗੀਆਂ ਇਹ? ਕਿੰਨੇ ਕੁ ਬੱਚੇ ਇੱਥੇ ਪੜ੍ਹਦੇ ਨੇ?
ਉਹ ਤਾਂ ਬੱਚਿਆਂ ਦੇ ਹਿਸਾਬ ਨਾਲ ਜੋ ਜੋ ਵੀ ਇਹਨਾਂ ਕੋਲ ਐਡ ਨੇ ਜੀ, ਉਹਨਾਂ ਨੂੰ ਸਭ ਨੂੰ ਫੋਨ ਕਰਕੇ ਆਪ ਕਹਿ ਰਹੇ ਹੈਗੇ ਵੀ ਰਾਸ਼ਨ ਲੈ ਕੇ ਜਾਓ। ਇਹ 22 ਦੀਆਂ ਨੇ ਜੀ, ਚੱਲ ਰਿਹਾ ਹੁਣ 2024 ਜੀ।
22 ਦੀਆਂ ਬਣੀਆਂ ਹੋਈਆਂ, ਐਕਸਪਾਇਰ ਕਦੋਂ ਦੇਖੋ?
6/22 ਜੀ, 11/23।
23 ਦੇ ਵਿੱਚ ਐਕਸਪਾਇਰ ਹੋ ਗਈਆਂ।
ਹਾਂਜੀ ਹਾਂਜੀ ਹਾਂਜੀ।
ਫਿਰ ਕੀ ਕਹਿਣਾ ਚਾਹੋਗੇ ਜਿਹੜਾ ਇਹ ਸ਼ੀਸ਼ੀਆਂ ਦੇ ਰਿਹਾ, ਐਕਸਪਾਇਰ ਸ਼ੀਸ਼ੀਆਂ ਦੇ ਰਹੀਆਂ?
ਇਹਦੇ ਬਾਰੇ ਇਹੀ ਹੈ ਜੀ, ਜੇ ਕੋਈ ਬੱਚੇ ਨੂੰ ਸਾਡੇ ਨੂੰ ਨੁਕਸਾਨ ਪਹੁੰਚ ਜਾਂਦਾ, ਇਹਦਾ ਕੌਣ ਜ਼ਿੰਮੇਵਾਰ ਸੀਗਾ ਜੀ?
ਦੱਸਿਆ ਸਵੇਰੇ ਆਹ ਸ਼ੀਸ਼ੀਆਂ ਕਈ ਪਰਿਵਾਰ ਇੱਥੋਂ ਲੈ ਕੇ ਗਏ ਨੇ। ਉਹਨਾਂ ਨੇ ਦੱਸਿਆ ਵੀ ਇਹਨਾਂ ਦੀ ਡੇਟ 6-6 ਮਹੀਨੇ ਐਕਸਪਾਇਰੀ ਹੈ।
ਕਾਹਦੀਆਂ ਸ਼ੀਸ਼ੀਆਂ ਨੇ, ਕਿੱਥੋਂ ਲੈ ਕੇ ਗਏ ਹੋ?
ਇਹ ਸ਼ੀਸ਼ੀਆਂ ਨੇ ਜੀ ਬੱਚਿਆਂ ਦੀ ਗਰੋਥ ਵਾਸਤੇ ਜਾਂ ਲੇਡੀਜ਼ ਵੀ ਪੀ ਸਕਦੇ ਨੇ, ਵੀ ਇਹ ਵਧੀਆ ਹੁੰਦੀਆਂ ਨੇ। ਇਸ ਤਰ੍ਹਾਂ ਦੱਸਿਆ ਇਹਨਾਂ ਨੂੰ।
ਕਿੱਥੋਂ ਲੈ ਕੇ ਗਏ ਸੀ?
ਇਹ ਇੱਥੇ ਗੋਬਿੰਦਪੁਰੇ ਜਵਾਹਰ ਵਾਲੇ ਜੋ ਆਂਗਣਵਾੜੀ ਦਫ਼ਤਰ ਹੈ, ਇੱਥੋਂ ਦਿੱਤੀਆਂ ਗਈਆਂ ਨੇ।
ਹੂੰ ਕੀ ਸਮੱਸਿਆ ਕੀ ਆਈ ਹੈ ਸ਼ੀਸ਼ੀਆਂ 'ਚ?
ਸਮੱਸਿਆ ਇਹ ਹੈ, ਇਹਨਾਂ ਦੀ ਡੇਟ ਟੱਪਣ ਤੋਂ ਬਾਅਦ ਜਦੋਂ ਇਹਨਾਂ ਨਾਲ ਹੁਣ ਥੋੜ੍ਹਾ ਤਕਰਾਰ ਹੋਇਆ ਵੀ ਤੁਸੀਂ ਇਹ ਐਕਸਪਾਇਰ ਕਿਉਂ ਦਿੱਤੀਆਂ ਨੇਗੀਆਂ, ਤਾਂ ਬਾਅਦ 'ਚ ਇਹਨਾਂ ਨੇ ਜੋ ਬਚੀਆਂ ਸ਼ੀਸ਼ੀਆਂ ਦੀਆਂ ਇੱਕ ਦੋ ਪੈਕਟ ਇਹਨਾਂ ਨੇ ਆਹ ਦੇਖੋ ਚੁੱਲ੍ਹੇ 'ਚ ਵਿੱਚ ਵੀ ਇਹਨਾਂ ਨੇ ਮਚਾ ਤੀਆਂ। ਜਦੋਂ ਮੀਡੀਆ ਆਇਆ, ਪੱਤਰਕਾਰ ਆਏ, ਫਿਰ ਉਸ ਤੋਂ ਬਾਅਦ ਇਹ ਮੰਨੇ ਨੇ ਵੀ ਹਾਂ, ਇਹ ਅਸੀਂ ਮਚਾਈਆਂ ਨੇ, ਬਾਕੀ ਇਹ ਸ਼ੀਸ਼ੀਆਂ ਐਕਸਪਾਇਰ ਦਿੱਤੀਆਂ ਨੇਗੀਆਂ। ਅਸੀਂ ਇਹ ਮੰਗ ਕਰਦੇ ਹਾਂਗੇ ਸਰਕਾਰ ਤੋਂ ਵੀ ਜੋ ਵੀ ਐਕਸਪਾਇਰ ਸ਼ੀਸ਼ੀਆਂ ਇਹਨਾਂ ਨੇ ਦਿੱਤੀਆਂ ਨੇ, ਇਹਨਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਅੱਗੇ ਜੋ ਇਹਨਾਂ ਨੇ ਦਿੱਤੀਆਂ ਨੇ ਅਫਸਰਾਂ 'ਤੇ, ਉਹਨਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਆ।
ਜਦੋਂ ਇਹਨਾਂ ਸ਼ੀਸ਼ੀਆਂ ਦਾ ਨੰਬਰ ਦੇਖਿਆ ਜੀ, ਇਹ ਗਲਤ ਤੀਆਂ, ਇਹਨਾਂ ਦੀ ਡੇਟ ਟੱਪੀ ਹੋਈ ਤੀ।
ਆਂਗਣਵਾੜੀ ਇੰਚਾਰਜ ਤੋਂ ਵੀ ਇਸ ਬਾਬਤ ਸਵਾਲ ਹੋਇਆ ਤੇ ਮਸਲਾ ਪ੍ਰਸ਼ਾਸਨ ਤੱਕ ਵੀ ਪਹੁੰਚਿਆ, ਪਰ ਸਭ ਕਹਿ ਰਹੇ ਨੇ ਕਿ ਇਸ ਗੱਲ ਤੋਂ ਅਣਜਾਣ ਸਨ, ਜਾਂਚ ਪੜਤਾਲ ਹੋਵੇਗੀ।
ਉਹ ਪਤਾ ਨਹੀਂ ਜੀ, ਮੈਨੂੰ ਨਹੀਂ ਪਤਾ ਜੀ। 6 ਮਹੀਨਿਆਂ ਬਾਅਦ ਸਾਡੇ ਕੋਲ ਦਵਾਈ ਆਉਂਦੀ ਆਉਂਦੀ ਹੈ ਜੀ।
ਤੁਸੀਂ ਘਰਾਂ 'ਚ ਕਿੰਨੀਆਂ ਵੰਡੀਆਂ ਸੀ?
ਘਰਾਂ 'ਚ ਅਸੀਂ ਥੋੜ੍ਹੀਆਂ ਵੰਡੀਆਂ ਨੇ ਜੀ।
ਤੁਹਾਨੂੰ ਪਤਾ ਸੀ ਨਾ ਐਕਸਪਾਇਰ ਹੈ ਇਹ?
ਨਾ ਜੀ।
ਤੁਸੀਂ ਦੇਖਿਆ ਵੀ ਨਹੀਂ ਹੈ ਡੇਟ?
ਅਸੀਂ ਪਹਿਲਾਂ ਮੈਂ ਦੇਖ ਕੇ ਤੇਰੇ ਰੱਖੀਆਂ ਨੇ ਜੀ।
ਇਹ ਜੀ ਸਾਡੇ ਕੋਲ ਹੈਲਥ ਡਿਪਾਰਟਮੈਂਟ ਵੱਲੋਂ ਸਪਲਾਈ ਆਉਂਦੀ ਹੈ। ਬੱਚਿਆਂ ਦੀ ਜਿਹੜੀ ਕਮਜ਼ੋਰ ਉਹ ਹੈਗੀ ਹੈ, ਆਇਰਨ ਦੀ ਕਮੀ ਹੁੰਦੀ ਹੈ, ਜਿਵੇਂ ਕਿ ਵਾਰ-ਵਾਰ ਚੈੱਕਅਪ ਕੀਤਾ ਜਾਂਦਾ ਹੈਲਥ ਡਿਪਾਰਟਮੈਂਟ ਵੱਲੋਂ ਵੀ, ਤਾਂ ਫਿਰ ਹਫਤੇ ਦੇ ਵਿੱਚ ਦੋ ਵਾਰੀ ਬੱਚੇ ਨੂੰ ਇਹ ਦਿੱਤੀ ਜਾਂਦੀ ਹੈ ਡੋਜ਼ ਆਇਰਨ ਫੋਲਿਕ ਐਸਿਡ। ਇਹ ਸਰ ਮੈਨੂੰ ਦੇਖੋ ਇਹਦੇ ਬਾਰੇ ਕੋਈ ਜਾਣਕਾਰੀ ਕਿਸੇ ਪਬਲਿਕ ਵੱਲੋਂ ਨਹੀਂ ਦਿੱਤੀ ਗਈ ਔਰ ਨਾ ਹੀ ਮੇਰੇ ਡਿਪਾਰਟਮੈਂਟ ਦੇ ਵਰਕਰ ਵੱਲੋਂ ਜਾਂ ਸੁਪਰਵਾਈਜ਼ਰ ਵੱਲੋਂ ਮੈਨੂੰ ਕੋਈ ਜਾਣਕਾਰੀ, ਤੁਹਾਡੇ ਵੱਲੋਂ ਹੀ ਮੇਰੇ ਕੋਲ ਜਾਣਕਾਰੀ ਆਈ ਹੈ। ਸੋ ਇਸ ਸੰਬੰਧੀ ਮੈਂ ਜਾ ਕੇ ਇਹਦੀ ਘੋਖ ਕਰਾਂਗੀ ਪੂਰੀ, ਕਿਸ ਪੜਾਅ ਤੱਕ ਕੀ ਹੋਇਆ ਇਹ।
ਮੈਡਮ ਮੈਡਮ, ਤੁਸੀਂ ਕਹਿ ਰਹੇ ਹੋ ਵੀ ਇਹ ਸ਼ੀਸ਼ੀਆਂ ਜਿਹੜੀਆਂ ਹੈਗੀਆਂ, ਚਮਚਾ ਉੱਥੇ ਦਿੱਤਾ ਜਾਂਦਾ ਬੱਚਿਆਂ ਨੂੰ, ਪਰ ਇਹ ਲੋਕਾਂ ਦੇ ਘਰਾਂ ਤੱਕ ਕਿਵੇਂ ਪਹੁੰਚੀਆਂ?
ਹਾਂਜੀ, ਬਿਲਕੁਲ।
ਜਿਹੜੀ ਸਪਲਾਈ ਤੁਹਾਡੇ ਸੈਂਟਰਾਂ ਤੱਕ ਸੀਮਤ ਹੈ, ਉਹ ਘਰਾਂ ਤੱਕ ਕਿਵੇਂ ਪਹੁੰਚੀਆਂ?
ਇਹ ਦੇਖੋ ਜੀ, ਅਸੀਂ ਮਾਮਲੇ ਦੀ ਜਾਂਚ ਕਰਾਂਗੇ ਕਿਵੇਂ ਹੋਇਆ ਇਹ। ਮੈਨੂੰ ਤਾਂ ਤੁਹਾਡੇ ਦੱਸਣ ਤੋਂ ਪਤਾ ਲੱਗਿਆ ਜੀ।